ਮੇਰੀ ਇੱਕ ਖੁਆਇਸ਼ ਆ, ਜਿਸ ਕਰਕੇ ਮੈਂ ਅੱਜ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਸਾਰਿਆਂ ਨੂੰ ਦੱਸਦਾ। ਮੇਰੀ ਇਹ ਇੱਛਾ ਦਿਲੀ, ਸਭ ਤੋਂ ਵੱਡੀ ਇੱਛਾ ਇਹ ਆ ਕਿ ਆਪਣਾ ਸ਼ਹਿਰ ਸਾਰਾ ਅੱਜ ਨਰਕ ਬਣਿਆ ਪਿਆ। ਜੇ ਕੋਈ ਬਾਹਰੋਂ ਵੀ ਤੁਸੀਂ ਆਉਣੇ ਹੋ, ਆਪਾਂ ਆਉਣੇ ਆ ਨਾ, ਜਿਹੋ ਜਿਹਾ ਨਰਕ 'ਚ ਵੜ ਗਏ ਤੇ ਜਿਹੋ ਜਿਹਾ ਆਪਾਂ ਸ਼ਹਿਰ 'ਚ ਵੜਦੇ ਆ। ਮੇਰੀ ਸਭ ਤੋਂ ਵੱਡੀ ਪਹਿਲ ਕਦਮੀ ਇਹ ਹੋਊਗੀ ਵੀ ਅਗਰ ਤੁਸੀਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਨੂੰ ਜਿੰਨਾ ਮਰਜ਼ੀ ਪੈਸਾ ਲੱਗਦੇ, ਅਗਰ ਉਹਦੇ ਪੈਕੇਜ ਦੀ ਹਾਂ ਕਰਦੇ ਹੋ, ਫਿਰ ਤੁਸੀਂ ਸਾਡੇ ਵੱਲ ਆਏਗਾ। ਉਸ ਤੋਂ ਬਾਅਦ ਫਿਰ ਆਪਣੇ ਪਿੰਡਾਂ ਦੇ ਜੋ ਤੁਹਾਡੇ ਕੰਮ ਆ, ਜਿਵੇਂ ਪਹਿਲਾਂ ਪਿੰਡ ਪਿੰਡ ਆ ਕੇ ਆਪਾਂ ਸੰਗਤ ਦਰਸ਼ਨ ਕਰਦੇ ਸੀ ਨਾ, ਮੈਂ ਉਵੇਂ ਕਰਾਉਂਗਾ ਸਭ ਦੇ। ਜੇ ਸਾਰੀਆਂ ਹਾਮੀਆਂ ਉੱਟਣਗੇ, ਫਿਰ ਆਪਾਂ ਨਾਲ ਰਲਾਂਗੇ, ਕਾਹਲੀ ਨਾ ਕਰੋ। ਕਿਉਂਕਿ ਜੇ ਆਪਾਂ ਕੰਮ ਨਾ ਕਰਾ ਸਕੇ, ਫਿਰ ਆਪਣੀ ਗੱਡੀ ਕਿਵੇਂ ਚੱਲੂ? ਇਸ ਕਰਕੇ ਮੈਨੂੰ ਤੁਸੀਂ ਪਾਵਰਾਂ ਦੇਤੀਆਂ, ਤੁਹਾਡਾ ਹੱਥ ਬੰਨ੍ਹ ਕੇ ਮੈਂ ਧੰਨਵਾਦ ਕਰਦਾ। ਅੱਗੇ ਆਪਾਂ ਗੱਲ ਕਰਾਂਗੇ, ਗੱਲ ਕਰਕੇ ਜਿਵੇਂ ਜਿਵੇਂ ਉਹ ਕਹੀ ਜਾਣਗੇ ਉਵੇਂ ਚੱਲੀ ਚੱਲਾਂਗੇ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਡਿਮਾਂਡ ਇਹ ਆ ਵੀ ਪਾਈਪਲਾਈਨਾਂ ਨਹੀਂ ਪੱਟਣੀਆਂ। ਇਹੀ ਹੈ ਜੀ ਆਪਣੀ ਸਾਰੇ ਜ਼ਿਮੀਂਦਾਰਾਂ ਦੀ।
ਬਿਲਕੁਲ ਜੀ।
ਸੀਐਮ ਸਾਹਿਬ ਨੂੰ ਇੱਥੇ ਠੱਲ ਕੇ ਇਹ ਸਾਰੀ ਗੱਲ ਕੁਹਾਵਾਂਗੇ ਵੀ ਆ ਇੱਥੇ ਮੰਨ ਕੇ ਜਾਓ ਜੀ ਵੀ ਨਹੀਂ ਪੱਟਦਾ, ਉਵੇਂ ਲੱਗੀ ਰਹਿਣਗੀਆਂ। ਆਪਾਂ ਗੱਲ ਕਰਾਂਗੇ ਨਾ, ਇੱਕ ਵਾਰੀ ਗੱਲ ਤਾਂ ਕਰੀਏ ਵੀ ਅਸੀਂ ਬਾਈ ਆਉਣੇ ਆ, ਸਾਡੀਆਂ ਆਹ ਸ਼ਰਤਾਂ। ਮੇਰੀ ਕੋਈ ਸ਼ਰਤ ਨਹੀਂ, ਸਾਰੀਆਂ ਤੁਹਾਡੀਆਂ ਹੀ ਸ਼ਰਤਾਂ। ਹਾਂ।